ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਅੱਜ ਇੱਕ ਉੱਚ ਪੱਧਰੀ ਮੀਟਿੰਗ ਕੀਤੀ ਔਰ ਮੀਟਿੰਗ ਤੋਂ ਬਾਅਦ ਜਿਹੜੀ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ, ਸਾਫ਼ ਸ਼ਬਦਾਂ ਦੇ ਵਿੱਚ ਗੁਆਂਢੀ ਮੁਲਕ ਪਾਕਿਸਤਾਨ ਨੂੰ ਚੇਤਾਵਨੀ ਦੇ ਦਿੱਤੀ ਕਿ ਹੁਣ ਉੱਥੋਂ ਜੇ ਗੋਲੀ ਆਈ ਤੇ ਉਸ ਗੋਲੀ ਦਾ ਜਵਾਬ ਫਿਰ ਗੋਲੇ ਨਾਲ ਦਿੱਤਾ ਜਾਊਗਾ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਹਾਲੇ ਸਿੰਦੂਰ ਆਪਰੇਸ਼ਨ ਖਤਮ ਨਹੀਂ ਹੋਇਆ, ਸਿੰਦੂਰ ਆਪਰੇਸ਼ਨ ਜਾਰੀ ਆ। ਤੇ ਇੱਕ ਵਾਰ ਫਿਰ ਪਾਕਿਸਤਾਨ ਨੂੰ ਚੇਤਾ ਦਿੱਤਾ। ਹਾਲਾਂਕਿ ਦੇ ਯੂ ਐਸ ਏ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਦੋਨਾਂ ਦੇਸ਼ਾਂ ਦੇ ਵਿਚਕਾਰ ਦਖਲ ਦਿੰਦੇ ਹੋਏ ਸੀਜ਼ਫਾਇਰ ਕਰਵਾ ਦਿੱਤਾ ਸੀ, ਮਤਲਬ ਜੰਗਬੰਦੀ ਕਰਵਾ ਦਿੱਤੀ ਸੀ। ਇਸ ਦੇ ਬਾਵਜੂਦ ਪਾਕਿਸਤਾਨ ਨੇ ਫਿਰ ਬੀਤੀ ਰਾਤ ਅੱਠ ਵਜੇ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਡਰੋਨ ਸੁੱਟੇ ਸੀ, ਸੀਜ਼ਫਾਇਰ ਦੀ ਉਲੰਘਣਾ ਕੀਤੀ ਸੀ, ਜਿਸ ਦਾ ਜਵਾਬ ਫਿਰ ਭਾਰਤੀ ਫੌਜਾਂ ਨੂੰ ਵੀ ਦੇਣਾ ਪਿਆ। ਤੇ ਅੱਜ ਜਿਹੜੀ ਪ੍ਰਧਾਨ ਮੰਤਰੀ ਨੇ ਮੀਟਿੰਗ ਸੱਦੀ, ਜਿਸ ਵਿੱਚ ਸੀ ਡੀ ਐਸ, ਦੇਸ਼ ਦੇ ਰੱਖਿਆ ਮੰਤਰੀ, ਐਨ ਐਸ ਏ ਚੀਫ ਅਤੇ ਭਾਰਤੀ ਤਿੰਨਾਂ ਸੈਨਾਵਾਂ ਦੇ ਮੁਖੀ ਸ਼ਾਮਲ ਹੋਏ ਸੀ, ਉਹਦੇ 'ਚ ਸਪਸ਼ਟ ਇਸ਼ਾਰਾ ਕਰ ਦਿੱਤਾ ਕਿ ਹੁਣ ਉੱਥੋਂ ਜੇ ਇੱਕ ਗੋਲੀ ਆਈ ਤੇ ਉਸ ਇੱਕ ਗੋਲੀ ਦਾ ਜਵਾਬ ਹੁਣ ਗੋਲੀ ਨਹੀਂ ਗੋਲੇ ਨਾਲ ਦਿੱਤਾ ਜਾਊਗਾ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਕਿ ਦਾਅਵਾ ਕੀਤਾ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜਿਹੜੇ ਦੋਨਾਂ ਦੇਸ਼ਾਂ ਦੇ ਐਨ ਐਸ ਏ ਆ, ਉਹਨਾਂ ਦੀ ਕੋਈ ਗੱਲਬਾਤ ਨਹੀਂ ਹੋਈ, operation sindoor ਖਤਮ ਨਹੀਂ ਹੋਇਆ ਔਰ ਪ੍ਰਾਈਮ ਮਿਨਿਸਟਰ ਮੋਦੀ ਨੇ ਕਹਿ ਦਿੱਤਾ ਕਿ ਹੁਣ ਉੱਥੋਂ ਗੋਲੀ ਚੱਲੇਗੀ ਤੇ ਇੱਥੋਂ ਫਿਰ ਗੋਲਾ ਚੱਲੇਗਾ। PM ਮੋਦੀ ਨੇ ਕਿਹਾ ਕਿ ਅਗਰ ਉੱਥੋਂ ਗੋਲੀ ਚੱਲੀ ਤਾਂ ਹੁਣ ਉਸ ਗੋਲੀ ਦਾ ਜਵਾਬ ਗੋਲੇ ਦੇ ਨਾਲ ਦਿੱਤਾ ਜਾਊਗਾ। ਕਸ਼ਮੀਰ ਤੇ ਸਾਡੀ ਪੂਰੀ ਸਥਿਤੀ ਬਹੁਤ ਸਪਸ਼ਟ ਹੈ, ਹੁਣ ਕੇਵਲ ਇੱਕ ਹੀ ਮਾਮਲਾ ਬਚਿਆ, ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ ਦੀ ਵਾਪਸੀ। ਗੱਲ ਕਰਨ ਦੇ ਲਈ ਕੁਝ ਹੋਰ ਨਹੀਂ ਹੈ। ਅਗਰ ਉਹ ਅੱਤਵਾਦੀਆਂ ਨੂੰ ਗੱਲ ਸੌਂਪਣ ਦੀ ਕਰਦੇ ਨੇ, ਭਾਰਤ ਦੇ ਹਵਾਲੇ ਕਰਦੇ ਨੇ, ਤੇ ਫਿਰ ਗੱਲਬਾਤ ਅੱਗੇ ਵੱਧ ਸਕਦੀ ਹੈ। ਉਹਨਾਂ ਕਿਹਾ ਕਿ ਮੇਰਾ ਕਿਸੇ ਹੋਰ ਵਿਸ਼ੇ ਤੇ ਕੋਈ ਇਰਾਦਾ ਨਹੀਂ ਆ, ਅਸੀਂ ਨਹੀਂ ਚਾਹੁੰਦੇ ਕਿ ਕੋਈ ਵਿਚੋਲਗੀ ਕਰੇ, ਸਾਨੂੰ ਕਿਸੇ ਵਿਚੋਲੇ ਦੀ ਜ਼ਰੂਰਤ ਨਹੀਂ ਹੈ। ਹਾਲਾਂਕਿ ਨਿਊਜ਼ ਏਜੰਸੀ ਨੇ ਇਹ ਨਹੀਂ ਦੱਸਿਆ ਕਿ ਪੀਐਮ ਨੇ ਇਹ ਗੱਲ ਕਿੱਥੇ ਤੇ ਕਦੋਂ ਕਹੀ ਹੈ। ਨਿਊਜ਼ ਏਜੰਸੀ ਦੇ ਸੂਤਰਾਂ ਦੇ ਹਵਾਲੇ ਨਾਲ ਜਿਹੜੀ ਖਬਰ ਚੱਲ ਰਹੀ ਆ, ਉਹਦੇ ਵਿੱਚ ਕਿਹਾ ਗਿਆ ਕਿ ਸੀਜ਼ਫਾਇਰ ਦੇ ਪਹਿਲੇ ਭਾਰਤ ਅਤੇ ਪਾਕਿਸਤਾਨ ਦੇ ਰਾਸ਼ਟਰੀ ਸਲਾਹਕਾਰਾਂ ਅਤੇ ਵਿਦੇਸ਼ ਮੰਤਰੀਆਂ ਦੇ ਵਿਚਕਾਰ ਕੋਈ ਗੱਲਬਾਤ ਨਹੀਂ, ਦੋਨਾਂ ਦੇਸ਼ਾਂ ਦੇ ਆਰਮੀ ਆਪਰੇਸ਼ਨਲ ਡਾਇਰੈਕਟਰ ਜਨਰਲਾਂ ਦੇ ਵਿਚਕਾਰ ਹੀ ਗੱਲਬਾਤ ਹੋਈ ਹੈ। ਪੀਐਮ ਨੇ ਕਿਹਾ ਕਿ ਹੁਣ ਇੱਕ ਮਾਮਲਾ ਬਚਿਆ, ਉਹ ਆ ਪੀਓਕੇ ਦੀ ਵਾਪਸੀ। ਨਿਊਜ਼ ਏਜੰਸੀ ਏਐਨਆਈ ਦੇ ਮੁਤਾਬਕ ਏਐਨਆਈ ਨੇ ਵੀ ਅੱਗੇ ਸੋਰਸਸ ਦੇ ਹਵਾਲੇ ਨਾਲ ਦੱਸਿਆ ਕਿ operation sindoor ਖਤਮ ਨਹੀਂ ਹੋਇਆ, ਹੁਣ ਨਵੇਂ ਜਨਰਲ ਦੌਰ ਦੇ ਵਿੱਚ ਹੈ। ਦੁਨੀਆ ਨੇ ਇਸ ਨੂੰ ਸਵੀਕਾਰ ਕਰਨਾ ਹੋਵੇਗਾ, ਪਾਕਿਸਤਾਨ ਨੂੰ ਵੀ ਸਵੀਕਾਰ ਕਰਨਾ ਹੋਵੇਗਾ। ਇਹ ਹਮੇਸ਼ਾ ਦੀ ਤਰ੍ਹਾਂ ਨਹੀਂ ਚੱਲ ਸਕਦਾ। ਉਹਨੇ ਕਿਹਾ ਕਿ ਭਾਰਤ ਨੇ ਦੁਨੀਆ ਨੂੰ ਸਾਫ਼ ਕਰ ਦਿੱਤਾ ਕਿ ਅਸੀਂ ਪੀੜਤ ਅਤੇ ਅਪਰਾਧੀਆਂ ਦੇ ਨੂੰ ਲੈ ਕੇ ਇੱਕ ਇੱਕ ਨਾਲ ਲੈ ਕੇ ਨਹੀਂ ਚੱਲ ਸਕਦੇ। ਬਹਾਵਲਪੁਰ ਦੇ ਵਿੱਚ ਜੈਸ਼ ਏ ਮੁਹੰਮਦ ਦੇ ਹੈੱਡਕੁਆਟਰ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਇਆ ਗਿਆ। ਜੈਸ਼ ਏ ਮੁਹੰਮਦ ਨੂੰ I S I ਨੇ ਬਣਾਇਆ ਸੀ। ਉੱਥੇ ਸਭ ਤੋਂ ਜ਼ਿਆਦਾ ਤਾਕਤਵਰ ਹਥਿਆਰ ਦਾ ਇਸਤੇਮਾਲ ਕੀਤਾ ਗਿਆ। ਇਹ ਭਾਰਤ ਦਾ ਪਾਕਿਸਤਾਨ ਨੂੰ ਇੱਕ ਵੱਡਾ ਸੰਦੇਸ਼ ਹੈ। ਇਹ ਵੀ ਗੱਲ ਹੋਈ ਕਿ ਭਾਰਤ ਨੇ ਬਹਾਵਲਪੁਰ ਦੇ ਮੁਰੀਦਕੇ ਵਿੱਚ ਅੱਤਵਾਦੀ ਕੈਂਪਾਂ ਨੂੰ ਨਿਸ਼ਾਨਾ ਬਣਾਉਣ ਤੋਂ ਬਾਅਦ ਇਹ ਸੰਦੇਸ਼ ਦਿੱਤਾ ਸੀ ਕਿ ਅੱਤਵਾਦੀਆਂ ਦੇ ਪਾਕਿਸਤਾਨੀ ਖੁਫੀਆ ਏਜੰਸੀ I S I ਦੇ ਕਰੀਬੀ ਰਿਸ਼ਤੇ ਹਨ। ਅਸੀਂ ਹੁਣ ਅੱਤਵਾਦੀਆਂ ਦੇ ਹੈੱਡਕੁਆਟਰ 'ਚ ਮਾਰਾਂਗੇ, ਛੋਟੇ ਕੈਂਪਾਂ ਨੂੰ ਨਿਸ਼ਾਨਾ ਨਹੀਂ ਬਣਾਵਾਂਗੇ। ਉਹ ਵੀ ਗੱਲ ਹੋਈ ਹੈ ਕਿ ਹਮਲਾ ਬਹੁਤ ਸਟੀਕ ਤਰੀਕੇ ਨਾਲ ਕੀਤਾ ਗਿਆ ਸੀ। ਰਹੀਮ ਯਾਰ ਖਾਨ ਏਅਰਬੇਸ ਦੇ ਬੇਸ ਦਾ ਰਨਵੇ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ। ਚਕਲਾਨਾ ਵਿੱਚ ਬਣਾ ਪਾਕਿਸਤਾਨੀ ਏਅਰ ਫੋਰਸ ਦਾ ਬੇਸ ਨੂਰ ਖਾਨ ਵੀ ਬਹੁਤ ਬੁਰੀ ਤਰ੍ਹਾਂ ਬਰਬਾਦ ਹੋਇਆ। ਇਹ ਵੀ ਕਿ ਹਰ ਦੌਰ ਵਿੱਚ ਪਾਕਿਸਤਾਨ ਦੇ ਲਈ ਹਾਲਾਤ ਖਰਾਬ ਹੁੰਦੇ ਗਏ ਨੇ। ਉਹ ਲੜਾਈ ਦੇ ਹਰ ਦੌਰ ਵਿੱਚ ਭਾਰਤ ਹੱਥੋਂ ਹਾਰ ਗਏ ਨੇ। ਪਾਕਿਸਤਾਨ ਦੇ ਹਵਾਈ ਟਿਕਾਣਿਆਂ ਤੇ ਸਾਡੇ ਹਮਲਿਆਂ ਤੋਂ ਬਾਅਦ ਪਾਕਿਸਤਾਨ ਨੂੰ ਅਹਿਸਾਸ ਹੋ ਗਿਆ ਕਿ ਉਹ ਇਸ ਲੀਗ ਵਿੱਚ ਨਹੀਂ ਹੈ। ਭਾਰਤ ਨੇ ਸਪਸ਼ਟ ਸੰਦੇਸ਼ ਦਿੱਤਾ ਕਿ ਕੋਈ ਵੀ ਸੁਰੱਖਿਅਤ ਨਹੀਂ ਹੈ, ਇਹ ਨਿਊ ਨਾਰਮਲ ਹੈ। ਇਹ ਵੀ ਜ਼ਿਕਰ ਕੀਤਾ ਗਿਆ ਕਿ ਭਾਰਤ ਨੇ operation sindoor ਚਲਾ ਕੇ ਤਿੰਨ ਟਾਰਗੇਟ ਹਾਸਲ ਕੀਤੇ ਨੇ। ਆਰਮੀ ਨੂੰ ਲੈ ਕੇ ਪੀਐਮ ਮੋਦੀ ਨੇ ਕਿਹਾ ਸੀ ਕਿ ਮਿੱਟੀ ਵਿੱਚ ਮਿਲਾ ਦੇਵਾਂਗੇ। ਬਹਾਵਲਪੁਰ, ਮੁਰੀਦਕੇ ਤੇ ਮੁਜ਼ੱਫਰਾਬਾਦ ਕੈਂਪ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਗਿਆ। ਰਾਜਨੀਤਿਕ ਤੌਰ ਤੇ ਗੱਲ ਕੀਤੀ ਗਈ ਸੀ ਕਿ ਸਿੰਧੂ ਜਲ ਸੰਧੀ ਸੀਮਾ ਪਾਰ ਅੱਤਵਾਦ ਦੇ ਨਾਲ ਜੁੜੀ ਹੈ। ਜਦ ਤੱਕ ਸੀਮਾ ਪਾਰ ਤੋਂ ਅੱਤਵਾਦ ਬੰਦ ਨਹੀਂ ਹੁੰਦਾ, ਉਦੋਂ ਤੱਕ ਇਹ ਸਥਿਤੀ ਇਸ ਤਰ੍ਹਾਂ ਰਹੇਗੀ। ਮਾਨਸਿਕ ਤੌਰ ਤੇ ਕਿਹਾ ਸੀ ਕਿ ਅੰਦਰ ਵੜ ਕੇ ਮਾਰਾਂਗੇ ਮਾਰਾਂਗੇ। ਅਗਰ ਮਨੋਵਿਗਿਆਨਿਕ ਤੌਰ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਅਹਿਦ ਲਿਆ ਗਿਆ ਸੀ ਕਿ ਅੰਦਰ ਵੜ ਕੇ ਮਾਰਾਂਗੇ ਤੇ ਅਸੀਂ ਉਹਨਾਂ ਦੇ ਦਿਲ ਵਿੱਚ ਗਹਿਰੀ ਸੱਟ ਪਹੁੰਚਾਈ ਹੈ, ਅਸੀਂ ਬਹੁਤ ਸਫਲ ਹੋਏ ਹਾਂ। ਬਾਈ ਅਪ੍ਰੈਲ ਨੂੰ ਪਹਿਲਗਾਮ ਤੇ ਅੱਤ ਪਾਕਿਸਤਾਨ ਅੱਤਵਾਦੀਆਂ ਨੇ ਹਮਲਾ ਕੀਤਾ। ਉਸ ਤੋਂ ਬਾਅਦ ਭਾਰਤ ਨੇ ਸਿੰਧੂ ਸਮਝੌਤਾ ਸਸਪੈਂਡ ਕਰ ਦਿੱਤਾ ਸੀ। ਤੇਈ ਅਪ੍ਰੈਲ ਵੀਹ ਸੌ ਪੱਚੀ ਨੂੰ ਆਈਐਨਐਸ ਨੇ ਸੂਰਤ ਤੋਂ ਜਿਹੜੀ ਮਿਸਾਈਲ ਟੈਸਟਿੰਗ ਕੀਤੀ ਗਈ। ਪੀਐਮ ਮੋਦੀ ਸਾਊਦੀ ਅਰਬ ਦਾ ਦੌਰਾ ਵਿੱਚੇ ਛੱਡ ਕੇ ਵਾਪਸ ਆ ਗਏ ਸੀ ਤੇ ਭਾਰਤ ਨੇ ਸਿੰਧੂ ਜਲ ਸਮਝੌਤਾ ਸਸਪੈਂਡ ਕਰ ਦਿੱਤਾ ਗਿਆ। ਪਾਕਿਸਤਾਨ ਨੇ ਪਹਿਲਗਾਮ ਤੇ ਹਮਲੇ ਤੇ ਸੁਤੰਤਰ ਜਾਂਚ ਦੀ ਮੰਗ ਕੀਤੀ ਸੀ ਚੌਵੀ ਅਪ੍ਰੈਲ ਵੀਹ ਸੌ ਪੱਚੀ ਨੂੰ, ਔਰ ਉਸ ਤੋਂ ਬਾਅਦ ਬਿਹਾਰ ਦੇ ਮਧੂਬਨ ਵਿੱਚ ਪ੍ਰਾਈਮ ਮਿਨਿਸਟਰ narendra modi ਨੇ ਕਿਹਾ ਸੀ ਕਿ ਅੱਤਵਾਦੀਆਂ ਨੂੰ ਕਲਪਨਾ ਤੋਂ ਵੀ ਵੱਡੀ ਸਜ਼ਾ ਮਿਲੇਗੀ।
ਫਿਰ ਕੇਂਦਰ ਸਰਕਾਰ ਨੇ ਆਲ ਪਾਰਟੀ ਮੀਟਿੰਗ ਵਿੱਚ ਸੁਰੱਖਿਆ ਦੀ ਗੱਲ ਮੰਨੀ ਸੀ। ਇਜ਼ਰਾਈਲ ਨੇ ਹਮਲੇ ਦੀ ਨਿੰਦਾ ਤੇ ਭਾਰਤ ਦਾ ਸਮਰਥਨ ਕੀਤਾ ਸੀ ਔਰ ਭਾਰਤ ਨੇ ਇੰਡੀਅਨਜ਼ ਅਤੇ ਭਾਰਤ ਨੇ ਫਿਰ ਪਾਕਿਸਤਾਨ ਦੇ ਨਾਲ ਜਿਹੜੇ ਇੱਥੇ ਨਾਗਰਿਕ ਵੀਜ਼ਾ ਲੈ ਕੇ ਆਏ ਸੀ, ਉਹਨਾਂ ਦੇ ਵੀ ਵੀਜ਼ੇ ਰੱਦ ਕਰਦੇ ਹੋਏ ਤੁਰੰਤ ਉਹਨਾਂ ਨੂੰ ਭਾਰਤ ਛੱਡਣ ਦੇ ਆਦੇਸ਼ ਜਾਰੀ ਕਰ ਦਿੱਤੇ ਸੀ। ਔਰ ਫਿਰ ਪਾਕਿਸਤਾਨ ਨੇ ਇੰਡੀਅਨ ਦੇ ਵੀਜ਼ਾ ਵੀ ਰੱਦ ਕਰ ਦਿੱਤੇ ਸੀ ਤੇ ਪਾਕਿਸਤਾਨ ਨੇ ਏਅਰ ਸਪੇਸ ਭਾਰਤੀ ਏਅਰਲਾਈਨ ਦੇ ਲਈ ਵੀ ਬੰਦ ਕਰ ਦਿੱਤਾ ਸੀ। ਫਿਰ ਚੌਵੀ ਅਪ੍ਰੈਲ ਵੀਹ ਸੌ ਪੱਚੀ ਨੂੰ ਪਾਕਿਸਤਾਨ ਨੇ ਉੱਨੀ ਸੌ ਬਹੱਤਰ ਦੇ ਸ਼ਿਮਲਾ ਸਮਝੌਤੇ ਸਮੇਤ ਸਾਰੀਆਂ ਸੰਧੀਆਂ ਖਤਮ ਕਰ ਦਿੱਤੀਆਂ ਸੀ। ਪਾਕਿਸਤਾਨ ਬੋਲਿਆ ਕਿ ਸਿੰਧੂ ਦਾ ਪਾਣੀ ਰੋਕਣਾ ਜੰਗ ਵਰਗਾ ਹੋਵੇਗਾ। ਉਸ ਤੋਂ ਬਾਅਦ ਇਰਾਨੀ ਰਾਸ਼ਟਰਪਤੀ ਨੇ ਕਿਹਾ ਸੀ ਕਿ ਅੱਤਵਾਦ ਦੇ ਖਿਲਾਫ ਅਸੀਂ ਭਾਰਤ ਦੇ ਨਾਲ ਖੜੇ ਹਾਂ। ਇਸੇ ਦੌਰਾਨ ਪਾਕਿਸਤਾਨ ਦੇ ਡਿਪਟੀ ਪ੍ਰਾਈਮ ਮਿਨਿਸਟਰ ਇਸ਼ਾਕ ਡਾਰ ਨੇ ਪਹਿਲਗਾਮ ਹਮਲੇ ਦੇ ਅੱਤਵਾਦੀਆਂ ਨੂੰ ਸੁਤੰਤਰਤਾ ਸੈਨਾਨੀ ਦੱਸਿਆ ਸੀ। ਪਾਕਿਸਤਾਨੀ ਰੱਖਿਆ ਮੰਤਰੀ ਖਵਾਜਾ ਆਸਿਫ ਨੇ ਕਿਹਾ ਕਿ ਭਾਰਤ ਕਦੀ ਵੀ ਸੈਨਾ ਕਾਰਵਾਈ ਨਹੀਂ ਕਰ ਸਕਦਾ ਸੀ। ਤੇ ਉਸ ਤੋਂ ਬਾਅਦ ਭਾਰਤ ਸਰਕਾਰ ਵੱਲੋਂ operation sindoor ਚਲਾਇਆ ਗਿਆ ਸੀ ਔਰ ਫਿਰ ਪਾਕਿਸਤਾਨ ਦੇ ਉਹ ਨੌ ਟਿਕਾਣੇ ਜਿੱਥੇ ਅੱਤਵਾਦੀਆਂ ਦੇ ਹੈੱਡਕੁਆਟਰ ਸੀ, ਜਿੱਥੇ ਅੱਤਵਾਦੀਆਂ ਨੂੰ ਟ੍ਰੇਨ ਕੀਤਾ ਜਾਂਦਾ ਹੈ, ਉਹ ਫਿਰ ਏਅਰ ਸਟ੍ਰਾਈਕ ਦੇ ਨਾਲ ਨਸ਼ਟ ਕਰ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਪਾਕਿਸਤਾਨ ਦੀਆਂ ਚੀਕਾਂ ਨਿਕਲ ਗਈਆਂ ਤੇ ਫਿਰ ਪਾਕਿਸਤਾਨ ਵੱਲੋਂ ਭਾਰਤ ਦੇ ਕਈ ਹਿੱਸਿਆਂ ਵਿੱਚ ਡਰੋਨ ਅਤੇ ਮਿਜ਼ਾਈਲ ਦੇ ਨਾਲ ਹਮਲੇ ਕੀਤੇ ਗਏ, ਜਿਸ ਨੂੰ ਭਾਰਤੀ ਸੈਨਾਵਾਂ ਨੇ ਹਵਾ ਵਿੱਚ ਹੀ ਨਸ਼ਟ ਕਰ ਦਿੱਤਾ। ਚਾਰ ਦਿਨ ਲਗਾਤਾਰ operation sindoor ਚੱਲਦਾ ਰਿਹਾ। ਦੋਨਾਂ ਪਾਸਿਆਂ ਤੋਂ ਜਿਹੜੀ ਆ ਗੋਲਾਬਾਰੀ ਹੁੰਦੀ ਰਹੀ, ਭਾਰਤ ਵੱਲੋਂ ਪਾਕਿਸਤਾਨ ਨੂੰ ਜਵਾਬ ਦਿੱਤਾ ਜਾਂਦਾ ਰਿਹਾ। ਫਿਰ ਬੀਤੀ ਰਾਤ ਯੂ ਐਸ ਏ ਦੇ ਪ੍ਰਾਈਮ ਫਿਰ ਬੀਤੀ ਰਾਤ ਯੂ ਐਸ ਏ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਿਚੋਲਗੀ ਕਰਦੇ ਹੋਏ ਦੋਨਾਂ ਮੁਲਕਾਂ ਦੇ ਵਿੱਚ ਸੀਜ਼ਫਾਇਰ ਕਰਵਾ ਦਿੱਤੀ ਹੈਗੀ। ਹਾਲਾਂਕਿ ਪੰਜ ਵਜੇ ਸੀਜ਼ਫਾਇਰ ਦਾ ਐਲਾਨ ਹੋਇਆ ਸੀ, ਲੇਕਿਨ ਅੱਠ ਵਜੇ ਸ਼ਾਮ ਪਾਕਿਸਤਾਨ ਨੇ ਮੁੜ ਤੋਂ ਸੀਜ਼ਫਾਇਰ ਦੀ ਉਲੰਘਣਾ ਕਰਕੇ ਭਾਰਤ ਦੇ ਕਈ ਹਿੱਸਿਆਂ ਤੇ ਜਿਹੜੇ ਨੇ ਹਮਲੇ ਕੀਤੇ ਸੀ। ਇਸ ਦੌਰਾਨ ਅੱਜ ਸਵੇਰੇ ਦੇਸ਼ ਦੇ ਪ੍ਰਾਈਮ ਮਿਨਿਸਟਰ ਵੱਲੋਂ ਮੀਟਿੰਗ ਕੀਤੀ ਗਈ ਸੀ, ਜਿਸ ਵਿੱਚ ਦੇਸ਼ ਦੇ ਰੱਖਿਆ ਮੰਤਰੀ, ਤਿੰਨਾਂ ਸੈਨਾਵਾਂ ਦੇ ਚੀਫ, ਐਨ ਐਸ ਏ, ਸਲਾਹਕਾਰ ਅਤੇ ਸੀ ਡੀ ਐਸ ਹਾਜ਼ਰ ਸਨ, ਜਿਹਦੇ 'ਚ ਸਪਸ਼ਟ ਕੀਤਾ ਗਿਆ ਕਿ ਕਿਹਾ ਗਿਆ ਕਿ ਅਗਰ ਉੱਥੋਂ ਹੁਣ ਗੋਲੀ ਆਈ ਤੇ ਉਸ ਗੋਲੀ ਦਾ ਜਵਾਬ ਫਿਰ ਗੋਲੇ ਨਾਲ ਦਿੱਤਾ ਜਾਊਗਾ। ਇਹ ਖਬਰ ਏ ਐਨ ਆਈ ਦੇ ਹਵਾਲੇ ਦੇ ਨਾਲ ਵੱਖ-ਵੱਖ ਅਖਬਾਰਾਂ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਦੈਨਿਕ ਭਾਸਕਰ ਦੇ ਆਨਲਾਈਨ ਐਡੀਸ਼ਨ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਏ ਆਈ ਨੇ ਇਹ ਜਿਹੜੀ ਖਬਰ ਇਹ ਅਜੇ ਤੱਕ ਇਹ ਸਪਸ਼ਟ ਨਹੀਂ ਕੀਤੀ ਕਿ ਪ੍ਰਾਈਮ ਮਿਨਿਸਟਰ ਨੇ ਕਿੱਥੇ ਤੇ ਕਿਸ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਵੱਡੀ ਟਿੱਪਣੀ ਕੀਤੀ ਹੈ। ਪਾਕਿਸਤਾਨ ਨੂੰ ਚੇਤਾਵਨੀ ਦਿੱਤੀ ਕਿ ਅਗਰ ਉੱਥੋਂ ਨੂੰ ਗੋਲੀ ਆਈ ਤਾਂ ਫਿਰ ਇਧਰੋਂ ਉਸ ਗੋਲੀ ਦਾ ਜਵਾਬ ਗੋਲੇ ਨਾਲ ਦਿੱਤਾ ਜਾਊਗਾ। ਇਸ ਖਬਰ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।